ਹਾਂਜੀ ਬਾਈ ਜੀ, ਕੀ ਨਾਮ?
ਬਲਰਾਜ ਸਿੰਘ ਜੀ।
ਬਲਰਾਜ, ਕੀ ਸਮੱਸਿਆ ਆ ਰਹੀ ਹੈ?
ਇਹ ਜੀ ਗੱਠਾਂ ਦਾ ਮਸਲਾ ਬਣਿਆ ਪਿਆ ਇਹ। ਰੀਪਰ ਵੱਜਿਆ ਪਿਆ, ਹੁਣ ਕੋਈ ਗੱਠਾਂ ਵਾਲਾ ਗੱਠਾਂ ਚੱਕਣ ਨੂੰ ਤਿਆਰ ਨਹੀਂ। ਲਾਂਘਾ ਇੱਥੇ 22 ਫੁੱਟ ਰਾਹ ਸੀ, ਇਹ ਰਹਿ ਗਿਆ 11-12 ਫੁੱਟ। ਟਰਾਲੇ ਟੱਪਦੇ ਨਹੀਂਗੇ। ਹੁਣ ਜੇ ਅੱਗ ਲਾਉਣੇ ਆ ਤਾਂ ਇਹ ਪਰਚੇ ਕਰੂ ਪ੍ਰਸ਼ਾਸਨ। ਇਹਦਾ ਹੱਲ ਕੀਤਾ ਜਾਵੇ, ਨਹੀਂ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ ਜੀ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਝੋਨਾ ਵੱਢੀ ਬੈਠੇ ਹੋ ਬਈ?
ਸਾਨੂੰ 10 ਦਿਨ ਹੋ ਗਏ ਰੀਪਰ ਮਾਰੇ ਪਏ ਨੂੰ। ਉਦੋਂ 10 ਦਿਨ ਪਹਿਲਾਂ, ਮੰਨ ਲਓ ਅੱਜ ਤੋਂ 20 ਦਿਨ ਪਹਿਲਾਂ ਡੀਸੀ ਦਫ਼ਤਰ ਚੋਂ ਫੋਨ ਆਇਆ ਸੀ ਵੀ ਤੁਸੀਂ ਅੱਗ ਨਾ ਲਾਇਓ। ਅਸੀਂ ਉਹਨਾਂ ਨੂੰ ਇਹ ਦਰਜ ਕਰਵਾਈ ਸੀ ਸ਼ਿਕਾਇਤ ਵੀ ਸਾਡੇ ਰਸਤੇ ਦਾ ਹੱਲ ਕੀਤਾ ਜਾਵੇ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਇਹਦਾ।
ਤੇ ਕੋਈ ਅਫਸਰ ਨੇ ਮੌਕੇ ਸੁਣਵਾਈ ਨਹੀਂ ਕੀਤੀ ਇਸ ਚੀਜ਼ ਦੀ ਆ ਕੇ?
ਕੋਈ ਸੁਣਵਾਈ ਨਹੀਂ ਜੀ। ਹੁਣ ਲਾਂਘਾ ਬੰਦ ਆ, ਇੱਥੇ ਟਰਾਲਾ ਤਾਂ ਆਉਂਦਾ ਨਹੀਂਗਾ, ਹੁਣ ਮਜਬੂਰੀ 'ਚ ਅੱਗ ਲਾਉਣੀ ਪਊਗੀ ਸਾਨੂੰ।
ਤੇ ਵੱਢਣਾ ਵੁੱਢਣਾ ਕਰਨਾ ਵੀ ਔਖਾ ਹੋਣਾ ਝੋਨਾ ਬਈ, ਹਨਾ?
ਛੋਟੀ ਮਸ਼ੀਨ ਨਾਲ ਵੱਢਿਆ ਜੀ, ਖਰਚਾ ਡਬਲ ਪੈ ਗਿਆ। ਆਮ ਮਸ਼ੀਨ 1800 ਲੈਂਦੀ, ਉਹਨਾਂ ਨੇ 5000 ਰੁਪਇਆ ਲਿਆ।
ਹੁਣ ਤਾਂ ਐਸਡੀਐਮ ਦਫ਼ਤਰੋਂ ਵੀ ਹੁਕਮ ਹੋ ਗਏ, ਉਹ ਆਂਹਦੇ ਪੈਨਸ਼ਨਾਂ ਕੱਟਾਂਗੇ, ਲਾਭ ਕੱਟੇ ਜਾਣਗੇ ਤੁਹਾਡੇ।
ਦਾਅਵੇ ਤਾਂ ਬਹੁਤ ਮਾਰੀ ਜਾਂਦੇ ਜੀ, ਲਾਇਸੈਂਸ ਰੱਦ ਹੋਣਗੇ, ਪੈਨਸ਼ਨਾਂ ਕੱਟਾਂਗੇ, ਸਬਸਿਡੀ ਵਾਪਸ ਲਵਾਂਗੇ, ਪਰ ਇਹਦਾ ਹੱਲ ਕੋਈ ਨਹੀਂ ਲਾਂਘੇ ਦਾ। ਹੁਣ ਅਸੀਂ ਕਰੀਏ ਕੀ ਇਹਦਾ? ਗੱਠਾਂ ਕੋਈ ਚੱਕਣ ਨੂੰ ਤਿਆਰ ਨਹੀਂ।
ਤੇ ਫਿਰ ਜੇ ਗੱਠਾਂ ਨਾ ਚੱਕੀਆਂ, ਫਿਰ ਇਹਦਾ ਹੱਲ ਕੀ ਹੈ ਬਈ?
ਬਸ ਅੱਗ ਹੀ ਲਾਉਣੀ ਪਊਗੀ ਜੀ। ਫਿਰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਹਾਂ ਪ੍ਰਹਲਾਦ ਜੀ।
ਆਹ ਹੀ ਹੈ ਬਾਈ ਬੇਨਤੀ, ਅੱਗ ਲਾਉਣ ਦੀ ਜਿਹੜੀ ਸਰਕਾਰ ਨੇ ਰੋਕ ਲਾਈ ਹੈ, ਉਹਦੇ ਤੇ ਅਸੀਂ ਪਹਿਰਾ ਦੇਣ ਨੂੰ ਬਿਲਕੁਲ ਤਿਆਰ ਹਾਂ। ਸਾਨੂੰ ਕੋਈ ਸ਼ੌਂਕ ਨਹੀਂ ਅੱਗਾਂ ਲਾਉਣ ਦਾ, ਪਰ ਤੁਸੀਂ ਆਹ ਮੌਕਾ ਵੇਖਿਆ, ਸਾਰੇ ਸੱਜਣ ਵੀ ਖੜੇ ਆ ਬਾਈ, ਆਹ 11 ਫੁੱਟ ਰਾਹ ਇੱਥੋਂ ਦੀ। ਇੱਥੋਂ ਦੀ ਕਣਕ ਬੀਜਣ ਵਾਲੀ ਮਸ਼ੀਨ 15 ਪੂਰੀ ਨਹੀਂ ਟੱਪ ਸਕਦੀ, ਵੱਢਣ ਵਾਲੀ ਮਸ਼ੀਨ ਨਹੀਂ ਟੱਪਦੀ, ਤੇ ਗੱਠਾਂ ਵਾਲੇ ਟਰਾਲੇ ਤੇ ਗੱਠਾਂ ਵਾਲੀਆਂ ਮਸ਼ੀਨਾਂ ਬਾਈ ਕਿਵੇਂ ਟੱਪਣਗੀਆਂ? ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹ ਰਸਤਾ ਜਿਹੜਾ ਇਹ ਕਿਸੇ ਹਿਸਾਬ ਨਾਲ ਮਸ਼ੀਨ ਟੱਪਦੀ ਕੀਤੀ ਜਾਵੇ, ਤਾਂ ਜੋ ਕਿਸਾਨਾਂ ਨੂੰ ਮਜਬੂਰੀ 'ਚ ਅੱਗਾਂ ਨਾ ਲਾਉਣੀਆਂ ਪੈਣ, ਕਿਉਂਕਿ ਅਸੀਂ ਪ੍ਰਸ਼ਾਸਨ ਨੇ ਤਾਂ ਹਜੇ ਪਾਸੇ ਆਉਣਾ, ਅਸੀਂ ਤਾਂ ਇੱਥੇ ਹੀ ਸਾਹ ਲੈਣਾ ਬਾਈ, ਤੇ ਸਾਨੂੰ ਕੋਈ ਸ਼ੌਂਕ ਨਹੀਂ, ਪਰ ਮਜਬੂਰੀ 'ਚ ਕਿਸਾਨਾਂ ਨੂੰ ਹੋ ਸਕਦਾ ਅੱਗਾਂ ਲਾਉਣੀਆਂ ਪੈਣ।
ਤੇ ਇਹਨਾਂ ਨੇ ਮੀਟਿੰਗਾਂ ਵਗੈਰਾ ਨਹੀਂ ਕੀਤੀਆਂ ਕਿਸਾਨਾਂ ਨਾਲ, ਪਿੰਡਾਂ ਦੇ ਨਾਲ ਆ ਕੇ ਅਫਸਰਾਂ ਨੇ ਵੀ ਦੱਸੀ ਨਹੀਂ, ਸਮੱਸਿਆ ਨਹੀਂ ਦੱਸੀ ਉਦੋਂ?
ਕਰਦੇ ਆ ਬਈ, ਮੀਟਿੰਗਾਂ ਕੀਤੀਆਂ, ਥਾਈ ਚ ਆਏ ਸੀ, ਉਹਦੇ ਏਡੀਓ ਨੂੰ ਇੱਥੇ ਲਿਆ ਕੇ ਮੌਕਾ ਵਿਖਾਇਆ, ਉਹਨਾਂ ਨੇ ਫੋਟੋ ਵੀ ਕੀਤੀਆਂ, ਉਹ ਆਂਹਦੇ ਸੀ ਅਸੀਂ ਪ੍ਰਸ਼ਾਸਨ ਨੂੰ ਤਾਂ ਭੇਜਦੇ ਆਂ। ਤੇ ਪਰ ਉਦੋਂ ਬਾਅਦ ਨਹੀਂ ਕਿਸੇ ਨੇ ਆ ਕੇ ਮੌਕਾ ਨਹੀਂ ਵੇਖਿਆ। ਫੋਨ ਜ਼ਰੂਰ ਆਉਂਦੇ ਆ ਕਿ ਅੱਗਾਂ ਨਾ ਲਾਇਓ, ਤੁਹਾਨੂੰ ਇੰਨਾ ਚਿਰ ਸਜ਼ਾ ਹੋ ਜੂਗੀ, ਤੁਹਾਡੇ ਤੇ ਪਰਚਾ ਹੋ ਜੂਗਾ, ਪਰ ਪਰਚਿਆਂ ਨਾਲ ਮੇਰੇ ਹਿਸਾਬ 'ਚ ਰਾਹ ਚੌੜਾ ਨਹੀਂ ਹੋਣਾ, ਰਾਹ ਤਾਂ ਉਹਨਾਂ ਨੂੰ ਇੱਥੇ ਆ ਕੇ ਹੀ ਕਰਨਾ ਪੈਣਾ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬਲਤੇਜ ਸਿੰਘ ਹੈ ਜੀ।
ਤੇ ਕੀ ਸਮੱਸਿਆ ਬਾਈ ਜੀ?
ਸਮੱਸਿਆ ਜੀ ਰਾਹ ਇਹ ਭੀੜਾ ਬਹੁਤ ਹੈ, ਇੱਧਰ 10 ਫੁੱਟ ਹੀ ਰਹਿ ਗਿਆ, 22 ਫੁੱਟ ਰਾਹ ਜੀ। ਇਹਦਾ ਮਸ਼ੀਨ ਵੀ ਟੱਪਦੀ ਸੀ, ਚੈਨ ਵਾਲੀ ਮਸ਼ੀਨ ਨਾਲ ਝੋਨਾ ਵਢਾਇਆ, ਖਰਚਾ ਸਾਨੂੰ ਬਹੁਤ ਪਈ ਜਾਂਦਾ। ਇਹ ਹੈ ਸਰਕਾਰ ਨੂੰ ਬੇਨਤੀ ਹੈ ਵੀ ਗੱਠਾਂ ਨਹੀਂ ਬਣਨੀਆਂ ਸਾਥੋਂ, ਸਾਨੂੰ ਮਜਬੂਰੀ 'ਚ ਅੱਗ ਲਾਉਣੀ ਪਊ ਇਹਨੂੰ। ਚਾਹੇ ਇਹਦਾ ਕੋਈ ਮਸਲਾ ਹੱਲ ਕਰਾਇਆ, ਰਾਹ ਦਾ ਖੁੱਲ੍ਹਾ ਕਰਿਆ ਜਾਵੇ। ਬਹੁਤ ਔਖੇ ਸਾਡੀਆਂ ਢਾਣੀਆਂ ਵੀ, ਸਾਡੀ ਨਹੀਂ ਟੱਪਦੀ ਕੋਈ ਵੀ ਇੱਧਰ।
ਕਿੰਨੇ ਫੁੱਟ ਰਾਹ ਰਹਿ ਗਿਆ, ਕਿੰਨਾ ਹੈਗਾ ਸੀ ਪਹਿਲਾਂ?
ਇਹਦਾ ਇੱਥੋਂ 12-13 ਫੁੱਟ ਹੀ ਰਹਿ ਗਿਆ ਜੀ ਮੁੱਢ ਤੋਂ, 22 ਫੁੱਟ ਆ ਜੀ ਇਹ ਸਾਰਾ।
ਤੇ ਸਰਕਾਰ ਤਾਂ ਆਂਹਦੀ ਵੀ ਪਰਚੇ ਕੱਟਾਂਗੇ, ਵੀ ਤੁਹਾਡੀ ਪੈਨਸ਼ਨ ਪੁੰਸ਼ਨ ਵੀ ਕੱਟੀ ਜਾਣੀ ਹੈ।
ਉਹ ਕੱਟਣਗੇ ਤੇ ਫਿਰ ਸਾਡਾ ਮਸਲਾ ਹੱਲ ਤਾਂ ਕਰਨਾ ਕੋਈ, ਪਰਚੇ ਕੱਟਣਗੇ ਤਾਂ ਸਾਡਾ ਕੋਈ ਵੀ, ਸਾਨੂੰ ਤਾਂ ਅੱਗ ਹੀ ਲਾਉਣੀ ਪੈਣੀ ਹੈ ਮਜਬੂਰੀ 'ਚ, ਹੋਰ ਤਾਂ ਕਰ ਨਹੀਂ ਸਕਦੇ, ਪਰਚੇ ਕੱਟਦੇ ਫਿਰ ਉਹਨਾਂ ਦੀ ਮਰਜ਼ੀ ਹੈ।
ਪਹਿਲਾਂ ਵੀ ਇਹਦੇ ਸੰਬੰਧ 'ਚ ਤੁਸੀਂ ਲਿਖ ਕੇ ਦਿੱਤਾ ਕਿਸੇ ਨੂੰ ਵੀ ਰਾਹ ਨਹੀਂ ਸਾਡਾ?
ਹਾਂਜੀ, ਡੀਸੀ ਨੂੰ ਦਿੱਤੀਆਂ ਦਰਖਾਸਤਾਂ, ਹੁਣ ਤਾਂ ਪਹਿਲਾਂ ਉਹ ਬੀਡੀਓ ਕੋਲ ਗਈਆਂ। ਅੱਛਾ। ਉਹ ਗਾਂਹ ਹੁਣ ਉਹਨਾਂ ਨੇ ਕਰਨਾ, ਸਰਕਾਰ ਨੇ ਕੁਛ ਜੇ ਕਰੇ ਤਾਂ। ਅੱਗੋਂ ਵੀ ਬੰਦ ਪਿਆ ਜੀ, 7 ਕਿੱਲੇ ਸਾਡਾ ਕੱਚਾ ਰਹਿ ਗਿਆ ਅੱਗੋਂ, ਸੜਕ ਬਣੀ ਨਹੀਂ ਇਹ।
ਇਹ ਦੂਜੀ ਮਸ਼ੀਨ ਜਮਾਂ ਹੀ ਟੱਪਦੀ ਇੱਧਰ ਫਿਰ?
ਨਹੀਂ, ਨਹੀਂ ਟੱਪਦੀ। ਇਹ ਚੈਨ ਵਾਲੀ ਲਿਆਂਦੀ ਜੀ, ਉਹ ਤੇ ਚੈਨ ਵਾਲੀ ਨਾਲ ਵੱਢਿਆ ਸੀ ਝੋਨਾ।
ਉਹਦੇ ਨਾਲ ਖਰਚਾ ਪੈਂਦਾ ਨਾ ਜ਼ਿਆਦਾ।
ਉਹ ਤਾਂ 5000 ਲੈਂਦੇ ਜੀ ਉਹ। ਉਹ ਤਾਂ ਛੋਟੀ ਜਿਹੀ ਟੱਪ ਜਾਂਦੀ ਥੋੜੇ ਥਾਂ ਦੀ ਜੀ।
ਤੇ ਪੰਚਾਇਤ ਨੂੰ ਨਹੀਂ ਕਿਹਾ ਜਿਵੇਂ ਰਾਹ ਆਪਣੇ ਪਿੰਡ ਦਾ ਪੱਧਰ ਦਾ ਕੋਈ?
ਨਹੀਂ, ਪੰਚਾਇਤ ਦੇ ਤਾਂ ਵੱਸ ਹੀ ਨਹੀਂ ਰਿਹਾ ਕੰਮ ਜੀ, ਪੰਚਾਇਤ ਨਹੀਂ ਲੱਗਦੀ ਆਖੇ ਇਕੱਲੀ।
ਅੱਛਾ।
ਸਰਕਾਰ ਹੀ ਕਰੇ ਤਾਂ ਫੇਰ ਹੀ ਹੈ।
ਤੇ ਕੰਧ ਵੀ ਕੱਢ ਰੱਖੀ ਹੈ ਨਾਲ, ਹਨਾ?
ਹਾਂ, ਕੰਧ ਤਾਂ ਫਿਰ ਕੱਢਦੀ, ਸੜਕ ਬਣਾਉਣ ਸਾਰੇ ਅਗਲੇ ਨੇ ਥਾਂ ਨਾਲ ਮਿਹਨਤੀ ਤੇ ਕਰਾਉਣ ਤੋਂ ਬਿਨਾਂ ਕੱਢਦੀ ਇਹਨਾਂ ਨੇ ਤਾਂ।
ਮਹਿਕਮੇ ਨੂੰ ਵੀ ਕੋਈ ਸ਼ਿਕਾਇਤ ਸ਼ਕੂਇਤ ਦਿੱਤੀ?
ਨਹੀਂ।
ਅੱਛਾ।
ਇਸ ਸਬੰਧ ਵਿੱਚ ਜਦੋਂ ਐਸਡੀਐਮ ਗਿੱਦੜਬਾਹਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਿਸਾਨਾਂ ਨੂੰ ਜੋ ਵੀ ਸਮੱਸਿਆ ਆ ਰਹੀ ਹੈ, ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ ਅਤੇ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ।